ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਲੜੀਵਾਰ ਸੰਖੇਪ ਰੂਪ ਵਿੱਚ ਵਿਚਾਰ ਕਰ ਰਹੇ ਹਾਂ। ਆਪਾਂ 47 ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਉਸ ਤੋਂ ਅੱਗੇ ਜਿਹੜੇ ਸ਼ਲੋਕ ਨੇ ਉਹਨਾਂ ਦੀ ਵਿਚਾਰ ਗੁਰੂ ਕਿਰਪਾ ਦੇ ਨਾਲ ਆਪਾਂ ਬਹੁਤ ਹੀ ਸਰਲ ਤੇ ਸੰਖੇਪ ਰੂਪ ਵਿੱਚ ਥੋੜ੍ਹੇ ਸਮੇਂ ਵਿੱਚ ਇਹਨਾਂ ਨੂੰ ਸਮਝਣ ਦਾ ਯਤਨ ਕਰਨਾ ਹੈ। ਆਓ ਅਗਲਾ ਸ਼ਲੋਕ ਸਰਵਨ ਕਰੀਏ ਤੇ ਉਹਦੀ ਵਿਚਾਰ ਨੂੰ ਸਮਝੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅਗਲੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਸਤਿਗੁਰੂ ਜੀ ਕਹਿਣ ਲੱਗੇ, ਸਾਰੇ ਸੰਸਾਰ ਦੇ ਅੰਦਰ ਮੈਂ ਹਰ ਇੱਕ ਨੂੰ ਆਪਣਾ ਬਣਾ ਕੇ ਵੇਖਿਆ, ਪਰ ਇੱਥੇ ਕੋਈ ਵੀ ਕਿਸੇ ਦਾ ਨਹੀਂ। ਆਪਣਾ ਬਣਾ ਕੇ ਬੰਦੇ ਗੁਰਮੁਖੋ ਧੋਖਾ ਕਰ ਜਾਂਦੇ ਨੇ, ਆਪਣਾ ਬਣਾ ਕੇ ਬੰਦੇ ਦੀਆਂ ਜੜ੍ਹਾਂ ਵੱਢ ਜਾਂਦੇ ਨੇ। ਮਹਾਰਾਜ ਕਹਿਣ ਲੱਗੇ, ਕੋਈ ਵੀ ਇੱਥੇ ਕਿਸੇ ਦਾ ਨਹੀਂ, ਸਾਰਿਆਂ ਨੂੰ ਆਪਣਾ ਬਣਾ ਕੇ ਵੇਖ ਲਿਆ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਜਿਹੜੀ ਹਮੇਸ਼ਾ ਰਹਿਣ ਵਾਲੀ, ਸਥਿਰ ਰਹਿਣ ਵਾਲੀ, ਉਹ ਹੈ ਪਰਮਾਤਮਾ ਦੀ ਭਗਤੀ। ਤੇ ਪਰਮਾਤਮਾ ਦੀ ਭਗਤੀ ਨੂੰ ਆਪਣੇ ਮਨ ਵਿੱਚ ਟਿਕਾਓ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ, ਜਿਹਨੇ ਹਮੇਸ਼ਾ ਤੁਹਾਡਾ ਸਾਥ ਦੇਣਾ। ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਗ ਰਚਨਾ ਸਭ ਝੂਠ ਹੈ, ਜਾਨ ਲੇਹੋ ਰੇ ਮੀਤ। ਮਹਾਰਾਜ ਕਹਿਣ ਲੱਗੇ, ਆ ਸੰਸਾਰ ਦੀ ਜਿੰਨੀ ਰਚਨਾ ਹੈ ਨਾ, ਜੋ ਸ੍ਰਿਸ਼ਟੀ ਨਜ਼ਰ ਆ ਰਹੀ ਹੈ, ਇਹ ਸਾਰੀ ਝੂਠ ਹੈ, ਨਾਸ਼ਮਾਨ ਹੈ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਮਹਾਰਾਜ ਕਹਿਣ ਲੱਗੇ, ਇਹ ਸੰਸਾਰ ਦੀ ਰਚਨਾ ਨਾਸ਼ਮਾਨ ਹੈ, ਇਹਨੇ ਹਮੇਸ਼ਾ ਨਹੀਂ ਰਹਿਣਾ। ਜਿਵੇਂ ਰੇਤਾ ਦੀ ਕੰਧ, ਕਿੰਨਾ ਕੁ ਚਿਰ ਉਹਦੇ ਤੇ ਭਰੋਸਾ ਕਰਾਂਗੇ, ਰੇਤੇ ਦੀ ਕੰਧ ਨੂੰ ਕਿਰਨ ਲੱਗਿਆਂ ਬਹੁਤੀ ਦੇਰੀ ਨਹੀਂ ਲੱਗਣੀ, ਢਹਿ ਜਾਂਦੀ ਹੈ। ਇਸੇ ਤਰ੍ਹਾਂ ਇਹ ਸੰਸਾਰ ਦੀ ਰਚਨਾ ਹੈ। ਰਾਮ ਗਇਓ ਰਾਵਨ ਗਇਓ ਜਾਂ ਕਉ ਬਹੁ ਪਰਵਾਰ। ਸਤਿਗੁਰੂ ਕਹਿਣ ਲੱਗੇ, ਇਹ ਨਾਸ਼ਵਾਨ ਸੰਸਾਰ ਦੇ ਅੰਦਰ ਰਾਵਣ ਵਰਗੇ ਦੁਨੀਆ ਤੋਂ ਚਲੇ ਗਏ, ਜਿਹਦਾ ਏਡਾ ਵੱਡਾ ਪਰਿਵਾਰ ਸੀ। ਇੱਥੇ ਰਾਮ ਵਰਗੇ ਨਾ ਰਹੇ, ਵੱਡੇ ਵੱਡੇ ਅਵਤਾਰੀ ਪੁਰਸ਼ ਦੁਨੀਆ ਤੋਂ ਚਲੇ ਗਏ। ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਦਾ ਬਹੁਤ ਵੱਡਾ ਪਰਿਵਾਰ ਤੇ ਬਹੁਤ ਵੱਡਾ ਪਸਾਰਾ ਸੀ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਇਹ ਸੰਸਾਰ ਦੇ ਅੰਦਰ ਹਮੇਸ਼ਾ ਰਹਿਣ ਵਾਲਾ, ਸਥਿਰ ਰਹਿਣ ਵਾਲਾ ਕੁਝ ਵੀ ਨਹੀਂ। ਸਾਰੀ ਸ੍ਰਿਸ਼ਟੀ ਇੱਕ ਸੁਪਨੇ ਦੀ ਤਰ੍ਹਾਂ ਹੈ, ਇਹ ਸੰਸਾਰ ਦੀ ਰਚਨਾ। ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ। ਮਹਾਰਾਜ ਕਹਿਣ ਲੱਗੇ, ਚਿੰਤਾ ਬੰਦਿਆ ਉਸ ਗੱਲ ਦੀ ਕਰ ਜਿਹੜੀ ਅਨਹੋਣੀ ਹੋਵੇ, ਵੀ ਕਿਸੇ ਹੋਰ ਨਾਲ ਨਹੀਂ ਹੋਈ ਤੇ ਤੇਰੇ ਇਕੱਲੇ ਨਾਲ ਹੋ ਰਹੀ। ਮਹਾਰਾਜ ਕਹਿਣ ਲੱਗੇ, ਜਿਹੜੀ ਸਾਰਿਆਂ ਨਾਲ ਹੋ ਰਹੀ ਏ, ਜਿਹਨੇ ਹੋ ਕੇ ਰਹਿਣਾ, ਫਿਰ ਉਹਦੀ ਚਿੰਤਾ ਕਾਹਦੀ? ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਜੋ ਸੰਸਾਰ ਦਾ ਰਸਤਾ ਹੈ ਨਾ, ਮਾਰਗ ਏ, ਇੱਥੇ ਹਮੇਸ਼ਾ ਕਿਸੇ ਨੇ ਨਹੀਂ ਰਹਿਣਾ, ਪੱਕਾ ਟਿਕਾਣਾ ਕਿਸੇ ਦਾ ਨਹੀਂ। ਸਾਰੇ ਆਏ ਨੇ ਜਨਮ ਲੈ ਕੇ ਤੇ ਸਾਰਿਆਂ ਨੇ ਜੀਵਨ ਭੋਗ ਕੇ ਮੌਤ ਵਸ ਹੋ ਕੇ ਦੁਨੀਆ ਤੋਂ ਚਲੇ ਜਾਣਾ। ਇੱਥੇ ਟਿਕਣ ਵਾਲਾ ਕੋਈ ਨਹੀਂ, ਕਿਸੇ ਨਾਲ ਵੀ ਅਨਹੋਣੀ ਨਹੀਂ ਹੁੰਦੀ, ਸਾਰਿਆਂ ਨਾਲ ਹੋਣੀ ਹੁੰਦੀ ਏ। ਜਿਹਦਾ ਜਨਮ ਹੋਇਆ ਉਹਦੀ ਮੌਤ ਵੀ ਹੋਏਗੀ। ਇਸ ਲਈ ਮਹਾਰਾਜ ਅੱਗੇ ਬਖਸ਼ਿਸ਼ ਕਰਦੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਮਹਾਰਾਜ ਕਹਿਣ ਲੱਗੇ, ਜਿਹਦੀ ਪੈਦਾਇਸ਼ ਹੋਈ ਏ, ਜਿਹਦਾ ਜਨਮ ਹੋਇਆ ਹੈ, ਉਹਨੇ ਇੱਕ ਦਿਨ ਬਿਨਸ ਵੀ ਜਾਣਾ ਹੈ, ਅੱਜ ਕੱਲ੍ਹ ਜਾਂ ਪਰਸੋਂ ਉਹਨੇ ਇੱਕ ਦਿਨ ਮੌਤ ਕਾਲ ਦੇ ਮੂੰਹ ਵਿੱਚ ਪੈ ਜਾਣਾ ਹੈ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਇਸ ਲਈ ਹੇ ਮਨਾ, ਤੂੰ ਸਾਰੇ ਜੰਜਾਲਾਂ ਨੂੰ ਛੱਡ ਕੇ ਨਾ ਤੇ ਪਰਮਾਤਮਾ ਦੇ ਗੁਣ ਗਾ, ਪਰਮਾਤਮਾ ਦੇ ਗੁਣ ਗਾ ਤੇ ਤੇਰਾ ਜੀਵਨ ਸਫਲਾ ਹੋਏ। ਦੋਹਰਾ। ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ। ਮਹਾਰਾਜ ਕਹਿਣ ਲੱਗੇ, ਭਾਈ ਜੇ ਤੈਨੂੰ ਹਰ ਪ੍ਰਕਾਰ ਤੋਂ ਬੰਧਨ ਪੈ ਜਾਣ, ਤੇਰਾ ਬਲ, ਤੇਰੀ ਤਾਕਤ, ਸਿਆਣਪ ਕਿਸੇ ਵੀ ਕੰਮ ਨਾ ਆਏ, ਚਾਰ ਚੁਫੇਰੇ ਤੋਂ ਤੂੰ ਘਿਰ ਜਾਏ, ਤੇਰਾ ਕੋਈ ਵੀ ਉਪਾਅ, ਤੇਰਾ ਕੋਈ ਵੀ ਯਤਨ ਕੰਮ ਨਾ ਆਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਏ। ਤੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਿਆ ਕਰ, ਪਾਤਸ਼ਾਹ ਮੇਰੇ ਸਹਾਈ ਹੋਵੋ, ਮੇਰੀ ਸਹਾਇਤਾ ਕਰੋ, ਮੇਰੇ ਤੇ ਕੁਝ ਨਹੀਂ ਹੋ ਰਿਹਾ। ਜਿਵੇਂ ਤੁਸੀਂ ਇੱਕ ਹਾਥੀ ਨੂੰ ਤੰਦੂਏ ਤੋਂ ਬਚਾਇਆ ਸੀ ਨਾ, ਉਸੇ ਤਰ੍ਹਾਂ ਮਹਾਰਾਜ ਮੇਰੀ ਸਹਾਇਤਾ ਕਰੋ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਜਦੋਂ ਉਸ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਤੇਰੀ ਬੇਨਤੀ ਪ੍ਰਵਾਨ ਹੋ ਗਈ ਨਾ, ਜਿਹੜਾ ਤੇਰਾ ਬਲ ਤਾਕਤ ਕਿਸੇ ਕੰਮ ਨਹੀਂ ਆ ਰਹੀ, ਉਹ ਵੀ ਕੰਮ ਆਏਗੀ। ਬਲ ਹੋਵਾ ਚਾਰ ਚੁਫੇਰਿਓਂ ਤੇਰੇ ਅੰਦਰ ਤਾਕਤ ਆ ਜਾਏਗੀ, ਬੰਧਨ ਛੁੱਟ ਜਾਣਗੇ, ਟੁੱਟ ਜਾਣਗੇ, ਖੁੱਲ੍ਹ ਜਾਣਗੇ। ਜਿੰਨੇ ਯਤਨ ਕਰੇਗਾ ਉਹਨਾਂ ਵਿੱਚ ਸਫਲਤਾ ਮਿਲੇਗੀ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਏ। ਬਸ ਬੇਨਤੀ ਇਹ ਕਰਦਾ ਰਹਿ ਕਿ ਸਤਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਸਭ ਕੁਝ ਤੁਹਾਡੇ ਹੱਥ ਵਿੱਚ ਹੈ, ਤੁਸੀਂ ਹੀ ਸਹਾਈ ਹੋਣ ਵਾਲੇ ਹੋ ਤੇ ਮੇਰੀ ਸਹਾਇਤਾ ਕਰੋ। ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ। ਸੁੱਖਾਂ ਵੇਲੇ ਸਾਰੇ ਨੇੜੇ ਢੁੱਕ ਢੁੱਕ ਬਹਿੰਦੇ ਨੇ, ਜਦੋਂ ਕਿਤੇ ਮੁਸੀਬਤ ਆ ਜਾਏ, ਬੰਦਾ ਕਿਸੇ ਕਾਰਜ ਵਿੱਚ ਘਿਰ ਜਾਏ, ਫਸ ਜਾਏ, ਉਦੋਂ ਸੱਕੇ ਸੰਬੰਧੀ, ਨੇੜੇ ਰਹਿਣ ਵਾਲੇ ਮਿੱਤਰ ਦੋਸਤ ਸਾਰੇ ਸਾਥ ਛੱਡ ਜਾਂਦੇ ਨੇ, ਕੋਈ ਵੀ ਸਾਥ ਨਹੀਂ ਨਿਭਾਉਂਦਾ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਉਸ ਵੇਲੇ ਕੇਵਲ ਇੱਕ ਪਰਮਾਤਮਾ ਦਾ ਆਸਰਾ ਹੀ ਬਚਦਾ ਹੈ। ਫਿਰ ਬੰਦੇ ਨੂੰ ਪਰਮਾਤਮਾ ਨਜ਼ਰ ਆਉਂਦਾ ਹੈ ਤੇ ਪਰਮਾਤਮਾ ਦੀ ਓਟ ਆਸਰਾ ਲੈਂਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਮਹਾਰਾਜ ਕਹਿਣ ਲੱਗੇ, ਇੱਕ ਪਰਮਾਤਮਾ ਦਾ ਨਾਮ ਇਸ ਦੁਨੀਆ ਤੇ ਰਹਿਣਾ ਹੈ, ਦੂਜਾ ਨਾਮ ਨੂੰ ਜਪਣ ਵਾਲਾ ਸਾਧੂ ਜਿਹਨੇ ਆਪਣੇ ਮਨ ਨੂੰ ਸਾਧ ਲਿਆ ਜਪ ਜਪ ਕੇ, ਔਰ ਇੱਥੇ ਗੁਰੂ ਤੇ ਪਰਮਾਤਮਾ ਰਹੇਗਾ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਇੱਕ ਉਹ ਦੁਨੀਆ ਤੇ ਰਹਿਣਗੇ ਜਿਨੇ ਗੁਰੂ ਦੇ ਮੰਤਰ ਉਪਦੇਸ਼ ਨੂੰ ਕਮਾਇਆ ਹੈ ਤੇ ਪਰਮਾਤਮਾ ਦੇ ਨਾਮ ਨੂੰ ਜਪਿਆ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਮਹਾਰਾਜ ਕਹਿਣ ਲੱਗੇ, ਰਮੇ ਹੋਏ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਟਿਕਾ, ਹਿਰਦੇ ਵਿੱਚ ਧਾਰ। ਜਿਸ ਪਰਮਾਤਮਾ ਦੇ ਨਾਮ ਦੇ ਬਰਾਬਰ ਦੁਨੀਆ ਵਿੱਚ ਕੋਈ ਨਹੀਂ, ਨਾਮ ਦੇ ਬਰਾਬਰ ਕੋਈ ਵੀ ਨਹੀਂ। ਇਹ ਤੇ ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਨਾਮ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਨਾਮ ਇੰਨਾ ਪਾਵਰਫੁਲ ਹੈ। ਇਸ ਲਈ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਟਿਕਾਓ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਜਿਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਿਆਂ ਸਾਰੇ ਸੰਕਟ, ਸਾਰੀਆਂ ਮੁਸੀਬਤਾਂ, ਕਸ਼ਟ ਕੱਟੇ ਜਾਂਦੇ ਨੇ ਔਰ ਪਰਮਾਤਮਾ ਦਾ ਦੀਦਾਰ ਹੋ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਉਸ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਟਿਕਾਓ। ਸਤਿਗੁਰੂ ਕਿਰਪਾ ਕਰਨ। ਇਹ 57 ਸ਼ਲੋਕਾਂ ਦੀ ਵਿਚਾਰ ਆਪਾਂ ਸੰਖੇਪ ਰੂਪ ਵਿੱਚ ਕੀਤੀ ਏ। ਬਹੁਤ ਸਰਲ ਤੇ ਸਿੱਧੇ ਅਰਥਾਂ ਦੇ ਵਿੱਚ ਆਪਾਂ ਇਹਨੂੰ ਸਮਝਿਆ। ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਸਤਿਗੁਰੂ ਖਿਮਾ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਣ, ਆਪ ਸਮੂਹ ਸੰਗਤ ਦਾ ਭਲਾ ਕਰਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।